ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਇੱਕ ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਇੱਕ ਮਈ, ਜਿਵੇਂ ਆਪਾਂ ਸਵੇਰ ਵੇਲੇ ਦੱਸਿਆ ਹੋਇਆ ਸੀਗਾ ਕਿ ਅੱਜ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਕੋਈ ਵੀ ਬਦਲਾਵ ਨਹੀਂ ਹੋਵੇਗਾ। ਸਵੇਰ ਵੇਲੇ ਤੋਂ ਹੀ ਸੋਹਣੀ ਧੁੱਪ ਨਿਕਲੇਗੀ ਤੇ ਮੌਸਮ ਸਾਫ਼ ਰਹੇਗਾ। ਪੰਜਾਬ ਦੇ ਵਿੱਚ ਤਕਰੀਬਨ ਉਸੇ ਤਰ੍ਹਾਂ ਦਾ ਹੀ ਮਾਹੌਲ ਬਣਿਆ, ਮੌਸਮ ਸਾਫ਼ ਰਿਹਾ। ਰਾਤ ਵੇਲੇ ਜ਼ਰੂਰ ਥੋੜ੍ਹੀ ਜਿਹੀ ਹਲਚਲ ਦੇਖੀ ਗਈ ਤੇ ਠੰਡੀ ਹਨੇਰੀ ਚੱਲੀ ਸੀਗੀ, ਪਰ ਸਵੇਰ ਸਾਰ ਹੀ ਸੂਰਜ ਨਿਕਲਿਆ ਤੇ ਮੌਸਮ ਸਾਫ਼ ਰਿਹਾ। ਤੇ ਅੱਜ ਰਾਤ ਦਾ ਵੀ ਮੌਸਮ ਇਸੇ ਤਰ੍ਹਾਂ ਦਾ ਹੀ ਰਹਿਣ ਦੀ ਸੰਭਾਵਨਾ ਹੈ, ਕਿਸੇ ਪ੍ਰਕਾਰ ਦੀ ਕੋਈ ਹਲਚਲ ਨਹੀਂ ਹੋਵੇਗੀ। ਮੌਸਮ ਮੁੱਖ ਤੌਰ ਤੇ ਪੰਜਾਬ ਦਾ ਅੱਜ ਸਾਫ਼ ਰਹੇਗਾ। ਪੱਛੋਂ ਦੀ ਹਵਾ ਲਗਾਤਾਰ ਚੱਲ ਰਹੀ ਹੈ ਤੇ ਕਿਸੇ ਵੀ ਇਲਾਕੇ ਦੇ ਵਿੱਚ ਗਰਮੀ ਜਾਂ ਹੁੰਮਸ ਵਰਗਾ ਮਾਹੌਲ ਨਹੀਂ ਬਣਿਆ ਤੇ ਨਾ ਹੀ ਕਿਤੇ ਮੀਂਹ ਜਾਂ ਛਰਾਟੇ ਲੱਗਣ ਦੀ ਸੰਭਾਵਨਾ ਬਣ ਰਹੀ ਹੈ। ਮਾੜੀ ਮੋਟੀ ਕੁਝ ਕੁ ਖੇਤਰਾਂ ਦੇ ਵਿੱਚ ਤੇਜ਼ ਹਵਾ ਜ਼ਰੂਰ ਚੱਲ ਸਕਦੀ ਹੈ, ਠੰਡੀ ਹਨੇਰੀ ਹਲਕੀ ਜਿਹੀ ਚੱਲ ਸਕਦੀ ਹੈ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਪੰਜਾਬ ਦਾ ਸਾਫ਼ ਹੀ ਬਣਿਆ ਰਹੇਗਾ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਮੀਂਹਾਂ ਦੀ, ਇੱਕ ਹੋਰ ਸਿਸਟਮ ਆਵੇਗਾ ਅਗਲੇ ਉਹ ਤਿੰਨ ਤਰੀਕ ਦੀ ਸ਼ਾਮ ਜਾਂ ਚਾਰ ਤਰੀਕ ਦੀ ਰਾਤ ਵੇਲੇ ਤੋਂ ਪੰਜਾਬ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੇਗਾ। ਉਨੇ ਦਿਨ ਅਗਲੇ ਇੱਕ, ਦੋ ਤੇ ਤਿੰਨ ਤਰੀਕ ਤੱਕ ਮੁੱਖ ਤੌਰ ਤੇ ਪੰਜਾਬ ਦਾ ਮੌਸਮ ਸਾਫ਼ ਬਣਿਆ ਹੋਇਆ ਹੈ, ਇਸੇ ਤਰ੍ਹਾਂ ਹੀ ਰਹੇਗਾ। ਤੇ ਦੂਸਰੀ ਤਰਫ ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਸਭ ਤੋਂ ਘੱਟ ਗਿਆਰਾਂ ਡਿਗਰੀ ਟੈਂਪਰੇਚਰ ਦਰਜ ਕੀਤਾ ਗਿਆ ਹੈ ਤੇ ਸਿਆਲਾਂ ਵਰਗਾ ਮਾਹੌਲ ਬਣਿਆ ਹੈ ਤੇ ਸਵੇਰ ਵੇਲੇ ਕਾਫੀ ਠੰਡ ਵਰਗਾ ਲੱਗਣ ਦਾ ਮਾਹੌਲ ਬਣਿਆ ਹੋਇਆ, ਜਿਵੇਂ ਕੋਟੀਆਂ ਪਾਈਆਂ ਜਾ ਸਕਦੀਆਂ ਨੇ ਜਾਂ ਲੋਈਆਂ ਲਈਆਂ ਜਾ ਸਕਦੀਆਂ ਸਨ। ਪਰ ਰਾਤ ਦਾ ਟੈਂਪਰੇਚਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀਹ ਡਿਗਰੀ ਦੇ ਆਸ-ਪਾਸ ਹੀ ਬਣਿਆ ਰਹੇਗਾ ਤੇ ਗਰਮੀ ਦੇ ਦਿਨਾਂ ਵਿੱਚ ਅਜੇ ਲੂ ਚੱਲਣ ਦੀ ਕੋਈ ਵੀ ਖਾਸ ਸੰਭਾਵਨਾ ਮੌਜੂਦਾ ਸਮੇਂ ਦੇ ਵਿੱਚ ਦਿਖਾਈ ਨਹੀਂ ਦੇ ਰਹੀ ਤੇ ਅਗਲੇ ਸਿਸਟਮ ਦੇ ਨਾਲ ਮੌਸਮ ਹੋਰ ਵੀ ਠੰਡਾ ਹੋਣ ਦੀ ਸੰਭਾਵਨਾ ਬਣ ਰਹੀ ਹੈ ਪੰਜਾਬ ਦੇ ਵਿੱਚ।